ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਉਹ ਇਹ ਆ ਕਿ ਕਣਕ ਦੀ ਬਹਾਰ ਬਾਰੇ ਗੱਲ ਕਰਨੀ ਹੈ, ਕਣਕ ਦੀ ਹਰਿਆਵਲ ਬਾਰੇ ਆਪਾਂ ਗੱਲ ਕਰਨੀ ਹੈ। ਪਹਿਲਾਂ ਤਾਂ ਕਿਸਾਨ ਵੀਰੋ ਵਧਾਈ ਹੈ ਵੀ ਅੱਜ ਜਿਹੜੀ ਕਿਣਮਿਣ ਹੋਈ ਹੈ, ਬਰਸਾਤ ਹੋਈ ਹੈ, ਇਹ ਸਾਡੀ ਕਣਕ ਨੂੰ ਘਿਓ ਵਾਂਗਰਾਂ ਲੱਗੇਗੀ। ਮਤਲਬ ਕਿ ਇਸ ਸਮੇਂ ਕਣਕ ਨੂੰ ਮੀਂਹ ਦੀ ਜਿਹੜੀ ਜ਼ਰੂਰਤ ਸੀ, ਉਹ ਸਾਡੀ ਪੂਰੀ ਹੋਈ ਹੈ, ਜਿੰਨੀ ਕੁ ਜ਼ਰੂਰਤ ਸੀ। ਇਹ ਘਿਓ ਵਾਂਗੂ ਹੀ, ਮਤਲਬ ਕਿ ਖੁਰਾਕ ਵਾਂਗੂ ਹੀ ਮੀਂਹ ਸਾਡੀ ਕਣਕਾਂ ਨੂੰ ਲੱਗੇਗਾ। ਤੇ ਕਿਸਾਨ ਵੀਰੋ, ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਕਣਕ ਦੇ ਉੱਤੇ ਕਿਹੜੀਆਂ ਘਾਟਾਂ ਜ਼ਿਆਦਾਤਰ ਆਉਂਦੀਆਂ। ਮੈਗਨੀਜ਼ ਦੀ ਘਾਟ ਹੈ ਆਪਣੇ ਕਣਕ ਤੇ ਆਮ ਤੌਰ ਤੇ ਦੇਖਣ ਨੂੰ ਮਿਲ ਗਈ ਹੈ। ਜ਼ਿੰਕ ਦੀ ਘਾਟ ਵੀ ਸਾਡੀਆਂ ਕਣਕਾਂ ਤੇ ਆਉਂਦੀ ਹੈ, ਕਿਉਂਕਿ ਜਿੰਨੀ ਜ਼ਿੰਕ ਅਸੀਂ ਝੋਨੇ ਨੂੰ ਪਾਉਣੀ ਹੁੰਦੀ ਹੈ, ਮੰਨ ਲਓ ਜੇ ਆਪਾਂ ਜ਼ਿੰਕਾਂ ਦੀ ਘਾਟ ਆਉਂਦੀ 25 ਕਿਲੋ, ਜੇ 21% ਪਾਉਣੇ, ਆਪਾਂ 25 ਨਹੀਂ ਪਾਉਂਦੇ, ਆਪਾਂ 10 ਕਿਲੋ 21% ਪਾਉਣੇ ਆ, 4-5 ਕਿਲੋ 33% ਯੂਰੀਆ ਚ ਰਲਾ ਕੇ, ਝੋਨੇ ਦੀ ਗੱਲ ਕਰਦਾ। ਜੇ ਅਸੀਂ 25 ਕਿਲੋ ਇੱਕ ਸੀਜ਼ਨ ਪਾਈ ਹੁੰਦੀ ਹੈ ਜ਼ਿੰਕ 21%, ਤੇ 2 ਸਾਲ 3 ਸਾਲ ਫਿਰ ਜ਼ਿੰਕ ਪਾਉਣ ਦੀ ਲੋੜ ਨਹੀਂ, ਸਾਡੇ ਖੇਤਾਂ ਵਿੱਚ ਜ਼ਿੰਕ ਦੀ ਘਾਟ ਨਹੀਂ ਆਉਂਦੀ। ਚਲੋ ਖੈਰ, ਇਹ ਆਪਾਂ ਬਾਅਦ 'ਚ ਕਰਾਂਗੇ ਵਿਸਥਾਰ ਨਾਲ ਗੱਲਾਂ। ਕਣਕ ਦੇ ਉੱਤੇ ਜਿਹੜੀ ਘਾਟ ਆਉਂਦੀ ਆ, ਇੱਕ ਤਾਂ ਮੈਗਨੀਜ਼ ਦੀ ਘਾਟ ਆਉਂਦੀ ਆ। ਮੈਗਨੀਜ਼ ਤੇ ਮੈਗਨੀਸ਼ੀਅਮ 'ਚ ਕਿਸਾਨ ਵੀਰੋ ਬੜਾ ਫਰਕ ਆ, ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ। ਕਣਕ 'ਚ ਸਿਰਫ ਮੈਗਨੀਜ਼ ਦੀ ਘਾਟ ਆਉਂਦੀ ਹੈ, ਮੈਗਨੀਸ਼ੀਅਮ ਦੀ ਨਹੀਂ। ਮੈਗਨੀਜ਼ ਦੀ ਇੱਕ ਤਾਂ ਘਾਟ ਆਉਂਦੀ ਹੈ, ਦੂਜੀ ਆਉਂਦੀ ਹੈ ਜ਼ਿੰਕ ਦੀ ਘਾਟ, ਤੇ ਤੀਜੀ ਆਉਂਦੀ ਹੈ ਸਾਡੇ ਸਲਫਰ ਦੀ ਘਾਟ। ਤੇ ਜਾਂ ਪੱਤੇ ਸਾਡੇ ਪੀਲੇ ਪੈ ਜਾਂਦੇ ਆ, ਤੁਰਦੇ ਨਹੀਂ ਆ, ਪਾਣੀ ਲਾਉਣ ਤੋਂ ਬਾਅਦ ਕਣਕਾਂ ਪੀਲੀਆਂ ਪੈ ਜਾਂਦੀਆਂ। ਤੇ ਜਿਵੇਂ ਤੁਹਾਨੂੰ ਕਿਸਾਨ ਵੀਰੋ ਦੇਸੀ ਨੁਸਖਾ ਜਿਹੜਾ ਆਪਣਾ ਅਸੀਂ ਤਿਆਰ ਕੀਤਾ ਹੋਇਆ ਝੋਨੇ ਵੇਲੇ ਦੱਸਿਆ ਸੀ ਨਾ, ਜਿਹੜੇ ਕਿਸਾਨ ਵੀਰਾਂ ਨੇ ਝੋਨੇ ਵੇਲੇ ਸਾਡਾ ਜਿਹੜਾ ਵਾ ਆਪਣਾ ਤਜਰਬਾ ਸੀ ਜਿਹੜਾ ਅਪਣਾਇਆ ਦੇਸੀ, ਉਹ 100 ਰੁਪਈਏ ਤੋਂ ਵੀ ਘੱਟ ਦਾ ਖਰਚਾ ਪੈਂਦਾ ਸੀ ਉਸ ਸਪਰੇਅ ਦਾ। ਤੇ ਕਿਸਾਨ ਵੀਰਾਂ ਦੇ ਮੈਨੂੰ ਸਪੈਸ਼ਲ ਫੋਨ ਆਇਆ, ਡਾਕਟਰ ਸਾਹਿਬ ਆਹ ਬੜਾ ਵਧੀਆ ਤਰੀਕਾ ਤੁਸੀਂ ਦੱਸਿਆ, ਸਾਡੇ ਝੋਨੇ ਤੁਰਦੇ ਨਹੀਂ ਸੀ, ਤੇ ਝੋਨੇ ਤੁਰਦੇ ਵੀ ਨਹੀਂ ਪਏ, ਔੜ ਬੜੀ ਲੱਗੀ ਹੋਈ, ਤੇ ਜਿਹੜੀ ਆਪਾਂ ਸਪਰੇਅ ਕਰਾਈ ਸੀ ਉਹਦੇ ਨਾਲ ਬੜਾ ਵਧੀਆ ਸ਼ਾਨਦਾਰ ਨਤੀਜਾ ਰਿਹਾ, ਜਿਹੜੇ ਕਿਸਾਨ ਵੀਰਾਂ ਨੇ ਸਾਡੀ ਗੱਲ ਮੰਨੀ ਸੀ। ਤੇ ਉਵੇਂ ਹੀ ਹੁਣ ਕਣਕ ਦੇ ਵਾਧੇ ਵਾਸਤੇ, ਕਣਕ ਦੀ ਬਹਾਰ ਵਾਸਤੇ ਤੁਹਾਨੂੰ ਨੁਸਖਾ ਜਿਹੜਾ ਵਾ ਉਹ ਦੱਸਣ ਲੱਗਿਆ ਵਾਂ, ਉਹ ਨੋਟ ਕਰ ਲਿਆ ਜੇ। ਇਹਦੇ 'ਚ ਆਪਾਂ ਕਣਕ ਦੇ ਵਿੱਚ ਆਪਾਂ ਕਿਵੇਂ ਕੀ ਕਰਨਾ, ਕਣਕ ਦੇ ਵਿੱਚ ਆਪਾਂ ਇੱਕ ਤਾਂ ਲੈਣਾ ਮੈਗਨੀਜ਼ ਸਲਫੇਟ, ਕਿਲੋ ਲੈ ਲਿਆ ਜੇ, ਕਿਲੋ ਹੀ ਲੈ ਲਿਓ, ਕਿਲੋ ਦੇ ਕਰੀਬ ਲੈ ਲਿਓ 21% ਜ਼ਿੰਕ। ਜ਼ਿੰਕ 21% ਕਾਮਯਾਬ ਆ 33 ਨਾਲੋਂ ਜ਼ਿਆਦਾ, ਜੇ ਆਪਾਂ ਸਪਰੇਅ ਦੇ ਮਾਮਲੇ 'ਚ ਗੱਲ ਕਰੀਏ ਤਾਂ। 21% ਜ਼ਿੰਕ ਕਿਲੋ ਲੈਣੀ ਆ, ਜੇ 21% ਨਹੀਂ ਹੈਗੀ ਤੁਹਾਡੇ ਕੋਲ, ਮਿਲਦੀ ਨਹੀਂ ਹੈ, ਫਿਰ 33 ਵੀ ਤੁਸੀਂ ਲੈ ਸਕਦੇ ਹੋ 600-700 ਗ੍ਰਾਮ। ਤੇ ਨਾਲ ਆਪਾਂ ਤੀਜਾ ਲੈਣਾ ਵਾ ਯੂਰੀਆ, ਕਿਲੋ ਲੈ ਲਓ, 1200 ਗ੍ਰਾਮ ਲੈ ਲਓ, 1.5 ਕਿਲੋ ਲੈ ਲਓ, 1.5 ਕਿਲੋ ਯੂਰੀਆ ਬੜਾ ਆ ਕਿੱਲੇ ਵਾਸਤੇ। ਤੇ ਅੱਧਾ ਕਿਲੋ ਉਵੇਂ ਹੀ ਕਲੀ, ਕਲੀ ਦਾ ਪਾਣੀ ਰਾਤ ਨੂੰ ਭਿਉਂ ਦੇਣਾ, ਅਣਬੁਝਿਆ ਜਿਹਨੂੰ ਚੂਨਾ ਕਹਿੰਦੇ ਆ, ਅੱਧਾ ਕਿਲੋ ਕਲੀ ਕਿੱਲੇ ਦੀ ਹੈ। ਤੇ ਸਵੇਰੇ ਆਪਾਂ ਸਪਰੇਅ 'ਚ ਰਲਾ ਕੇ ਤੇ ਇਹਨਾਂ ਚਾਰਾਂ ਤੱਤਾਂ ਦੀ ਸਪਰੇਅ ਕਰ ਦੇਣੀ ਤੇ ਕਣਕ ਦੀ ਬਹਾਰ ਬਣ ਜੇਗੀ। ਦੁਬਾਰਾ ਫਿਰ ਨੋਟ ਕਰ ਲਓ, ਮੈਗਨੀਜ਼ ਸਲਫੇਟ, ਕਿਲੋ ਕਿਲੋ 21% ਜ਼ਿੰਕ ਤੇ 1.5 ਕਿਲੋ ਯੂਰੀਆ, ਤਿੰਨ ਚੀਜ਼ਾਂ ਇਹ ਹੋ ਗਈਆਂ, ਇਹ ਕਿੱਲੇ ਦੀ ਮਾਤਰਾ ਆ, ਤੇ ਅੱਧਾ ਕਿਲੋ ਕਲੀ ਦਾ ਪਾਣੀ। ਇਹਦੇ ਵਿੱਚ ਕੀ ਹੋਏਗਾ? ਜਿਹੜੀ ਸਾਡੀ ਮੈਗਨੀਜ਼ ਦੀ ਘਾਟ ਆਉਂਦੀ ਹੈ, ਉਹ ਮੈਗਨੀਜ਼ ਸਲਫੇਟ ਨੇ ਪੂਰੀ ਕਰ ਦੇਣੀ। ਸਲਫੇਟ ਦੇ ਭਾਵ ਸਲਫਰ, ਸਲਫਰ ਦੀ ਵੀ ਪੂਰਤੀ ਨਾਲ ਹੋਵੇਗੀ। ਜ਼ਿੰਕ ਸਲਫੇਟ, ਜ਼ਿੰਕ ਦੀ ਵੀ ਨਾਲ, ਸਲਫੇਟ ਦਾ ਮਤਲਬ ਸਲਫਰ, ਸਲਫਰ ਦੀ ਵੀ ਪੂਰਤੀ ਹੋਊਗੀ, ਮੈਗਨੀਜ਼ ਦੀ ਘਾਟ ਦੀ ਪੂਰਤੀ ਹੋਊਗੀ, ਜ਼ਿੰਕ ਦੀ ਘਾਟ ਦੀ ਪੂਰਤੀ ਹੋਊਗੀ, ਸਲਫਰ ਦੀ ਘਾਟ ਦੀ ਪੂਰਤੀ ਕਰੇਗਾ ਇਹ ਸਾਡਾ ਜਿਹੜਾ ਆਪਣਾ ਤਜਰਬਾ ਨੁਸਖਾ। ਤੇ ਜਿਹੜਾ ਆਪਾਂ ਯੂਰੀਆ ਕਰਨੀ ਹੈ ਤੇ ਯੂਰੀਆ ਹਰਿਆਵਲ ਵੇਖੋ ਬਣਾਉਂਦੀ, ਕਣਕ ਤੁਹਾਨੂੰ ਹਰੀ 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 ਦਿਖੇਗੀ। ਦੋ ਸਪਰੇਆਂ, ਜਿਵੇਂ ਜਿਵੇਂ ਹੁਣ ਕਣਕ ਆਪਣੀ ਆ ਵਾਧੇ ਤੇ ਆ, ਫਟਾਰੇ ਤੇ ਆ, ਇੱਕ ਕਰਨੀ ਇੱਕ ਕਰਦੇ ਆ ਜੇ, ਇੱਕ ਤੇ ਰਿਜ਼ਲਟ ਤੁਹਾਨੂੰ ਵੇਖਣ ਲੱਗ ਪੈਣਾ, ਨਹੀਂ ਤਾਂ ਦੂਜੀ ਸਪਰੇਅ ਕਰਦੇ ਜਾਂ ਹਫ਼ਤੇ ਦੇ ਫਰਕ ਤੇ ਕਰ ਦਿਓ, 10 ਦਿਨਾਂ ਦੇ ਫਰਕ ਤੇ ਕਰ ਦਿਓ, 15 ਦਿਨਾਂ ਦੇ ਫਰਕ ਤੇ ਕਰ ਦਿਓ। ਫਿਰ ਤੁਸੀਂ ਆਪ ਕਹੋਗੇ ਕਿਸਾਨ ਵੀਰੋ ਕਿ ਡਾਕਟਰ ਸਾਹਿਬ ਨੇ ਤਜਰਬਾ ਇਹ ਦੱਸਿਆ ਸੀ, ਇਹ ਸਸਤਾ ਜਿਹਾ ਸੌਦਾ ਆ। ਤੇ ਹੋਰ ਲਟਰਮ ਪਟਰਮ ਅਸੀਂ ਬੜਾ ਕੁਝ ਪਾਉਣੇ ਆ, ਬਹਾਰ ਦੇ ਨਾਂ ਤੇ ਬੜਾ ਕੁਝ ਵਿਕਦਾ ਆ ਤੇ ਅਸੀਂ ਪਾਉਣੇ ਵੀ ਆ, ਕਿਉਂਕਿ ਸਾਨੂੰ ਜਿਹੜੀ ਆ ਗਿਆਨ ਦੀ ਘਾਟ ਆ। ਕਿਸਾਨ ਵੀਰੋ, ਇੱਕ ਤਾਂ ਗਿਆਨ ਹੋਣਾ ਬੜਾ ਜ਼ਰੂਰੀ ਹੈ ਤੇ ਦੂਜਾ ਕੁਦਰਤ। ਕੁਦਰਤ ਬੜੀ ਬੇਅੰਤ ਆ, ਕੁਦਰਤ ਤੋਂ ਉੱਤੇ ਜਾ ਕੇ ਕੋਈ ਵੀ ਚੀਜ਼ ਨਹੀਂ ਹੁੰਦੀ। ਫਸਲਾਂ ਸਾਡੀਆਂ ਕੁਦਰਤ ਕਰਕੇ ਹੀ ਹੈ। ਤੇ ਜਿਹੜੇ ਆ ਤਜਰਬੇ ਆ ਜਿਹੜੇ ਸਾਡੇ, ਇਹ ਜ਼ਰੂਰ ਇੰਨੀ ਕੁ ਗੱਲ ਮੰਨ ਲਿਆ ਕਰੋ। ਹੋਰ ਬੜਾ ਕੁਛ ਚੂਰਨ ਲਟਰਮ ਪਟਰਮ ਬੜਾ ਕੁਛ ਵਿਕਦਾ ਆ। ਤੁਹਾਡੇ ਜਿਹੜੇ ਫਾਇਦੇ ਦੀਆਂ ਗੱਲਾਂ ਨੇ, ਸਾਡੇ ਨਾਲ ਜੁੜੇ ਰਿਹਾ ਜੇ, ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰ ਲਿਆ ਜੇ। ਅਗਲੀ ਵੀਡੀਓ ਆਪਾਂ ਹੁਣ ਛੇਤੀ ਬਣਾਇਆ ਕਰਾਂਗੇ। ਥੋੜ੍ਹਾ ਜਿਹਾ ਕਈ ਵਾਰੀ ਘਰੇਲੂ ਰੁਝੇਵੇਂ ਲਾ ਲਓ, ਮਹਿਕਮਿਆਂ ਦੇ ਰੁਝੇਵੇਂ ਲਾ ਲਓ, ਕੰਮ ਕਈ ਵਾਰੀ ਜ਼ਿਆਦਾ ਆ ਜਾਂਦਾ, ਫਿਰ ਵੀਡੀਓ 'ਚ ਗੈਪ ਪੈ ਜਾਂਦਾ। ਸੋ ਜੁੜੇ ਰਿਹਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।